ਹਾਂਜੀ ਐਮਐਲਏ ਸਾਹਿਬ, ਅੱਜ ਪੰਡੋਰੀ ਪਹੁੰਚੇ ਜੇ, ਜਿੱਤ ਹੋਈ ਇਹਨਾਂ ਦੀ ਕੈਮੀ ਸਾਹਿਬ ਦੀ, ਕੀ ਕਹਿਣਾ?
ਖੁਸ਼ੀਆਂ ਸਾਰੇ ਮਨਾ ਰਹੇ ਨੇ, ਖੁਸ਼ੀਆਂ ਮਨਾਉਣੀ ਚਾਹੀਦੀ, ਕਿਉਂਕਿ ਉਹ ਵਡਭਾਗਾ ਪਿੰਡ ਹੁੰਦਾ ਹੈ, ਜਿਹਨੂੰ ਉਚੇਚੇ ਕੋਈ ਨਾ ਕੋਈ ਤਗਮੇ ਮਿਲਦੇ ਆ। ਕੋਈ ਹੁੰਦਾ ਨਾ ਉਹ ਪਿੰਡ, ਉਹ ਸ਼ਹਿਰ, ਜਿਵੇਂ ਅੰਮ੍ਰਿਤਸਰ 'ਚ ਸਾਡੇ ਤਿੰਨ ਚਾਰ ਲੜਕੇ ਆ ਜਿਹੜੇ ਕ੍ਰਿਕਟ 'ਚ ਬਹੁਤ ਅੱਗੇ ਨਿਕਲ ਗਏ। ਤੇ ਵਡਭਾਗਾ ਅੰਮ੍ਰਿਤਸਰ ਹੈ ਕਿ ਉਹਨੂੰ ਇਹੋ ਜਿਹੇ ਬੱਚੇ ਮਿਲਦੇ।
ਲੱਗਦਾ ਹੈ ਸਰ, ਪੰਡੋਰੀ ਵੜੈਚ ਦੇ ਵਿੱਚ ਫਸਵਾਂ ਮੈਚ ਸੀ, ਦੇਖਣ ਨੂੰ ਮਿਲਿਆ ਕਾਫੀ ਜਿਹੜਾ ਮੁਕਾਬਲਾ ਜਿਹੜਾ ਚੱਲ ਰਿਹਾ।
ਇਹ ਪੋਲਿਟਿਕਸ ਹੈ ਬੇਟੇ, ਤੇ ਉਹਦੇ ਨਾਲ ਨਾਲ ਡੈਮੋਕ੍ਰੇਸੀ ਹੈ। ਕਿਤੇ ਅੱਗੇ ਕਦੀ ਪਿੱਛੇ, ਕਦੀ ਅੱਗੇ ਕਦੀ ਪਿੱਛੇ।
ਅਟਾਰੀ
17 ਕੁ ਸਾਡੀ ਪਾਰਟੀ ਦਾ ਕੋਈ ਨਾਂ ਨਹੀਂ ਲੈਂਦਾ, 22 ਚ ਅਸੀਂ ਤੁਹਾਡੇ ਕੋਲ ਆ ਗਏ। ਇਹ ਪੋਲਿਟਿਕਸ ਹੈ, ਡੈਮੋਕ੍ਰੇਸੀ ਲੋਕਾਂ ਦਾ ਹੱਕ ਹੈ। ਮੈਂ ਕੋਈ ਘਰੋਂ ਥੋੜਾ ਬਣ ਕੇ ਆਇਆ ਐਮਐਲਏ, ਮੈਨੂੰ ਇਹਨੇ ਜਨਤਾ ਨੇ ਬਣਾਇਆ, ਤੁਹਾਂ ਬਣਾਇਆ।
ਗੱਲ ਕਰੀਏ ਅਟਾਰੀ ਹਲਕੇ ਦੀ, ਸ਼੍ਰੋਮਣੀ ਅਕਾਲੀ ਦਲ ਕਾਫੀ ਜਿਹੜੀ ਆ ਸੀਟਾਂ ਜਿਹੜੀ ਜਿੱਤ ਪ੍ਰਾਪਤ ਕੀਤੀ ਹੈ।
ਕੋਈ ਵੱਡੀ ਗੱਲ ਨਹੀਂ ਆ। ਉਹ ਬੈਲਟ ਦੇ ਨਾਲ ਨਾਲ ਤੁਹਾਨੂੰ ਦੱਸ ਦਈਏ, ਨੋਟ ਰੱਖਿਓ ਵੀ ਤਰਨਤਾਰਨ 'ਚ ਹੀ ਵੇਖਿਆ ਕਿ ਅਕਾਲੀ ਦਲ ਨੂੰ ਬਾਹਰੋਂ ਜਿਹੜੇ ਗੈਂਗਸਟਰ ਨੇ ਉਹ ਮਦਦ ਕਰਦੇ ਸੀ। ਅਕਾਲੀ ਦਲ ਗੈਂਗਸਟਰਾਂ ਦੇ ਨਾਲ ਰਲਿਆ ਹੋਇਆ ਹੈ। ਬਾਰਡਰ ਤੇ ਜਿੰਨੇ ਗੈਂਗਸਟਰ ਉਸ ਏਰੀਏ ਦੇ ਬਾਹਰ ਹੈ ਔਰ ਜਿੰਨੇ ਵੱਡੇ ਵੱਡੇ ਨਸ਼ੇ ਦੇ ਸਮਗਲਰ ਹੈ, ਉਹ ਸਾਰੇ ਉਹ 'ਚ ਸ਼ਾਮਲ ਹੈ।
ਅਕਾਲੀ ਦਲ ਵਾਲਿਆਂ
ਪਰ ਉਹ ਸਾਡੇ ਤੋਂ ਅੱਗੇ ਨਹੀਂ ਨਿਕਲੇ ਵੀ ਸਾਡੇ ਤੋਂ ਅੱਗੇ ਨਿਕਲ ਗਏ। ਉਸ ਇੰਨੇ ਚ ਦੋ ਚਾਰ, ਦੋ ਕੁ ਸੀਟਾਂ ਜਾਂ ਤਿੰਨ ਵੱਧ ਲਏ ਉਹਨੇ ਕੁ ਏਰੀਏ ਚ। ਇੱਥੇ ਆ ਜਾਓ, ਵੇਰਕੇ ਆ ਜਾਓ, ਅਕਾਲੀ ਦਲ ਕੋ ਕੀ ਹੈ? ਇਹ ਵੀ ਗੱਲ ਕਰੋ ਨਾ ਕਿ ਇੱਥੇ ਕੀ ਆ ਅਕਾਲੀ ਦਲ ਕੋ, ਇੱਕ ਨਹੀਂ ਤੇ ਦੋ ਹੋਣਗੀਆਂ।
ਇੱਕ ਜਿਹੜੀ ਕਹਾਵਤ ਬੜੀ ਚੱਲ ਰਹੀ ਹੈ, ਡਾਇਨਾਸੌਰ ਆ ਰਿਹਾ ਹੈ, ਇਸ ਤਰ੍ਹਾਂ ਦਾ ਜਿਹੜਾ ਅਕਾਲੀ ਦਲ ਵੱਲੋਂ ਜਿਹੜਾ ਮੈਸੇਜ ਦਿੱਤਾ ਜਾ
ਪਹਿਲਾਂ ਤਾਂ ਜਿਹੜਾ ਡਾਇਨਾਸੌਰ ਬਣਿਆ ਅਕਾਲੀ ਦਲ ਸੀ, ਉਹ ਹੁਣ ਹੱਡੀਆਂ ਰਗੜ ਰਿਹਾ ਜੇਲ੍ਹਾਂ 'ਚ ਵੀ ਤੇ ਬਾਹਰ ਵੀ। ਤੇ ਜਾਣਦੇ ਹੋ ਨਾ, ਜਿਨ੍ਹਾਂ ਲੋਕਾਂ ਨੇ ਨਸ਼ੇ ਲਿਆ ਲਿਆ ਕੇ ਪੰਜਾਬ 'ਚ ਵਾੜੇ ਤੇ ਹਜ਼ਾਰਾਂ ਬੱਚੇ ਮਾਰੇ, ਬੀਬੀਆਂ ਲੜਕੀਆਂ ਵੀ ਸਾਡੀਆਂ ਮਰ ਗਈਆਂ ਨਸ਼ਿਆਂ 'ਚ। ਉਹ ਹੁਣ ਡਾਇਨਾਸੌਰ ਦੀਆਂ ਗੱਲਾਂ ਕਰਦੇ ਨੇ। ਪਹਿਲਾਂ ਸ਼ਰਮ 'ਚ ਤੇ ਮਰਨਾ ਚਾਹੀਦਾ ਉਹਨਾਂ ਨੂੰ ਕਿ ਸਾਡੇ ਘਰ ਇਹ ਕੀ ਆ, ਅਸਾਂ ਹੁਣ ਕਰਕੇ ਕੀ ਵਿਖਾਇਆ? ਹਜ਼ਾਰਾਂ ਦੁਨੀਆ ਮਾਰਤੀ, ਬੱਚੇ, ਬੀਬੀਆਂ, ਨਿੱਕੇ ਨਿੱਕੇ ਬੱਚੇ ਸਾਡੇ 18 18, 19 19 ਸਾਲਾਂ ਦੇ ਬੱਚੇ ਨਸ਼ੇ 'ਚ ਮਾਰਤੇ।
2027 ਦੀ ਇਲੈਕਸ਼ਨ ਨੂੰ ਕਿਵੇਂ ਦੇਖਦੇ ਹੋ ਸਰ?
ਸਾਡੀ ਸਰਕਾਰ ਹੈ, ਅਸੀਂ ਜਿੱਤਾਂਗੇ, ਜਿੱਤ ਕੇ ਵਿਖਾਵਾਂਗੇ।
ਸਾਡੇ ਕੋਲ ਤਾਕਤ ਹੈ, ਸਾਡੇ ਕੋਲ ਬ੍ਰਹਮ ਅਸਤਰ ਨੇ ਇਲੈਕਸ਼ਨਾਂ ਜਿੱਤਣ ਦੇ, ਜਿੱਤ ਕੇ ਦਾਂਗੇ ਤੁਹਾਨੂੰ।
27 ਚ ਮੁਕਾਬਲਾ ਕਿਸ ਨਾਲ ਦੇਖਦੇ ਹੋ? ਅਕਾਲੀ ਦਲ ਨਾਲ ਤੇ ਫਾਈਟ ਹੋਏਗੀ ਜਾਂ ਕਾਂਗਰਸ?
ਅਜੇ ਤਾਂ ਕਿਸੇ ਨਹੀਂ ਦੱਸਦਾ, ਜਿਹੜੇ ਉਹਨਾਂ ਚੋਂ ਅੱਗੇ ਆ ਜਾਣਗੇ ਉਹਨਾਂ ਨਾਲ ਕਰ ਲਾਂਗੇ ਮੁਕਾਬਲਾ, ਤਾਂ ਦੋਵਾਂ ਨਾਲ ਕਰਦੇ, ਸਾਡੇ ਚੱਲਦਾ ਹੀ ਚੱਲਦਾ। ਪਰ ਆਹ ਇਲੈਕਸ਼ਨਾਂ ਤੋਂ ਵੇਖਿਆ, ਦੋਵੇਂ ਆਮ ਆਦਮੀ ਪਾਰਟੀ ਨੂੰ ਹਰਾਉਣ ਲਈ ਇਕੱਠੇ ਮਿਲ ਗਏ ਸੀ। ਤੇ ਤੁਹਾਨੂੰ ਵੀ ਪਤਾ ਮਿਲ ਕੇ ਚੱਲਦੇ ਆ, ਜਿੱਥੇ ਕੋਈ ਜਿਹੜਾ ਪਿੱਛੇ ਹੁੰਦਾ, ਦੂਜਾ ਉਹਦੇ ਨਾਲ ਰਲ ਜਾਂਦਾ, ਗੇਮਾਂ ਖੇਡਦੇ ਨੇ। ਇਹ ਗੇਮਾਂ ਨਹੀਂ ਚੱਲਣੀਆਂ, ਨਾ ਹੀ ਬਹੁਤਾ ਚਿਰ ਚੱਲਣੀਆਂ। ਇਹ ਆਪਣੀ ਕੁਰਸੀ ਥੱਲੇ ਡੰਡਾ ਫੇਰ ਕੇ ਦੇਖੋ, ਪੀੜ੍ਹੀ ਥੱਲੇ ਇਹਨਾਂ ਦੇ ਕਾਰੇ ਕੀ ਸੀ। ਆਹ ਇਲੈਕਸ਼ਨਾਂ ਹੋਈਆਂ ਨੇ, ਕਦੀ ਪਹਿਲਾਂ ਇਲੈਕਸ਼ਨਾਂ ਹੋਈਆਂ ਸੀ? ਕਿਤੇ ਇਲੈਕਸ਼ਨ ਨਹੀਂ ਹੁੰਦੀ। ਕਿਸੇ ਨੇ ਚਾਚਾ ਬਣਾ ਲਿਆ, ਕਿਸੇ ਨੇ ਭਤੀਜਾ ਬਣਾ ਲਿਆ, ਕਿਸੇ ਨੇ ਪੁੱਤ ਬਣਾ ਲਿਆ, ਕਿਸੇ ਨੇ ਕੋਈ ਆਪਣੇ ਆਪ ਹੀ ਪੈਸੇ ਪੂਸੇ ਦੇ ਦੋ ਕੇ ਇੱਕ ਦੂਜੇ ਨੂੰ ਵੰਡ ਵੰਡ ਦਿੰਦੇ ਸੀ। ਇਹ ਹੱਕ, ਡੈਮੋਕ੍ਰੈਟਿਕ ਹੱਕ ਕੇਜਰੀਵਾਲ ਸਾਹਿਬ ਨੇ ਅਨਾਉਂਸ ਕੀਤਾ ਕਿ ਆਪਾਂ ਇਲੈਕਸ਼ਨਾਂ ਕਰਾਉਣੀਆਂ ਨੇ, ਮਾਨ ਸਾਹਿਬ ਨੇ ਇਲੈਕਸ਼ਨ ਕਰਾਤੀ, ਕਿਉਂਕਿ ਸਰਕਾਰ ਦੇ ਮੁਖੀ ਉਹ ਨੇ, ਮੁੱਖ ਮੰਤਰੀ।